ਇਕ ਦੂ ਜੀਭਉ ਲੱਖ ਹੋਏ। ਇਹਨੂੰ ਹੋਏ ਨਹੀਂ ਕਹਿਣਾ, ਇਹ ਦੋ ਹਾਹੇ ਨੇ, ਹੋਏ। ਹੋਏ ਤਾਂ ਹੋਏਗਾ ਜਿੱਥੇ ਈੜੀ ਨੂੰ ਸਿਹਾਰੀ ਹੋਵੇ। ਇਹ ਦੋ ਹਾਹੇ ਨੇ, ਹੋਏ, ਹੋ ਜਾਣ। ਇਕ ਦੂ ਜੀਭਉ ਲੱਖ ਹੋਏ, ਲੱਖ ਹੋਵੈ ਲੱਖ ਵੀਸ। ਹੋਵੇ ਵੀ ਨਹੀਂ ਕਹਿਣਾ, ਹੋਵੈ। ਲੱਖ ਲੱਖ ਗੇੜਾ ਆਖੀਐ, ਏਕ ਨਾਮ ਜਗਦੀਸ਼। ਏਤ ਰਾਹ ਪਤ ਪਵੜੀਆਂ, ਚੜੀਐ ਹੋਏ ਇਕੀਸ। ਸੁਣ ਗੱਲਾਂ ਆਕਾਸ਼ ਕੀ। ਸੁਣ ਤੇ ਥੋੜ੍ਹਾ ਜਿਹਾ ਰੁਕ ਜਾਣਾ, ਸੁਣ ਗੱਲਾਂ ਨਹੀਂ ਕਹਿਣਾ। ਸੁਣ ਗੱਲਾਂ ਆਕਾਸ਼ ਕੀ, ਕੀਟਾਂ ਆਈ ਰੀਸ। ਨਾਨਕ ਨਦਰੀ ਪਾਈਐ, ਕੂੜੀ ਕੂੜੈ ਠੀਸ। ਹੁਣ ਇਹ ਬੜੀ ਗੁੰਝਲਦਾਰ ਗੱਲ ਹੈ। ਪਹਿਲਾਂ ਇਹਨੂੰ ਪੜ੍ਹਨਾ ਧਿਆਨ ਨਾਲ ਹੈ, ਫਿਰ ਇਹਨੂੰ ਸਮਝਣਾ ਧਿਆਨ ਨਾਲ। ਕਈ ਲੋਕ ਦੇਖਣ ਵਿੱਚ ਆਇਆ ਕਿ ਉਹ ਗਿਣਤੀ ਦੀਆਂ ਮਾਲਾ ਫੇਰਦੇ, ਫਿਰ ਦੱਸਦੇ ਨੇ ਮੈਂ ਇੰਨੀਆਂ ਮਾਲਾ ਫੇਰੀਆਂ। ਮਹਾਰਾਜ ਕਹਿੰਦੇ ਵੀ ਇਹਦੀ ਦੱਸਣ ਦੀ ਤੇ ਕੋਈ ਲੋੜ ਹੀ ਨਹੀਂ, ਗਿਣਨ ਦੀ ਤੇ ਕੋਈ ਲੋੜ ਹੀ ਨਹੀਂ। ਹੁਣ ਉਸ ਗੁੰਝਲ ਨੂੰ ਸਮਝਾਉਣ ਵਾਸਤੇ ਕਈਆਂ ਨੂੰ ਇਸ ਗੱਲ ਤੇ ਭੁਲੇਖਾ ਲੱਗਦਾ, ਲਓ ਜੀ ਸਾਨੂੰ ਤੇ ਬਾਬਾ ਜੀ ਨੇ ਕਿਹਾ ਵੀ ਇੰਨੀ ਮਾਲਾ ਫੇਰਨੀ ਆ, ਤੁਸੀਂ ਕੀ ਕਹਿ ਤਾ? ਭਾਈ ਜੋ ਗੁਰੂ ਸਾਹਿਬ ਕਹਿ ਰਹੇ ਨੇ ਮੈਂ ਤੇ ਉਹ ਗੱਲ ਕਰ ਰਿਹਾ। ਗੁਰੂ ਨਾਨਕ ਪਾਤਸ਼ਾਹ ਕਹਿੰਦੇ ਨੇ ਜੇ ਇੱਕ ਦੂ ਜੀਭੋਂ, ਇੱਕ ਜੀਭ ਤੋਂ ਲੱਖ ਹੋਏ, ਲੱਖਾਂ ਹੋ ਜਾਣ, ਲੱਖ ਹੋਵੇ ਲੱਖ ਵੀਸ, 1 ਲੱਖ ਤੋਂ 20 ਲੱਖ ਹੋ ਜਾਣ। ਇਹ ਉਹ ਅਰਥ ਨੇ ਜਿਹੜੇ ਤੁਸੀਂ ਨਾਲ ਦੀ ਨਾਲ ਸਮਝੀ ਜਾਓ। ਹਾਂ, ਜਦੋਂ ਤੀਕਰ ਸਮਝਣ ਦੀ ਭੁੱਖ ਨਹੀਂ ਪੈਦਾ ਹੁੰਦੀ ਉਦੋਂ ਤੀਕਰ ਅਸੀਂ ਉੱਪਰੋਂ ਉੱਪਰੋਂ ਲੰਘ ਜਾਂਦੇ ਹਾਂ। ਪਰ ਜਦੋਂ ਇਹ ਜਗਿਆਸਾ ਹੋ ਗਈ ਵੀ ਅਸੀਂ ਤੇ ਬਾਣੀ ਨੂੰ ਸਮਝ ਕੇ ਪੜ੍ਹਨਾ, ਕਿਉਂਕਿ ਬਾਣੀ ਗੁਰੂ ਹੈ ਤੇ ਗੁਰੂ ਦਾ ਕੰਮ ਹੈ ਗਿਆਨ ਦੇਣਾ। ਮੈਂ ਕਹਿੰਦਾ ਤੁਹਾਨੂੰ ਕੋਈ ਚਿੱਠੀ ਆਵੇ ਕਿਸੇ ਮਹਿਕਮੇ ਵੱਲੋਂ, ਤੁਸੀਂ ਪੜ੍ਹਦੇ ਹੋ ਨਾ, ਫਿਰ ਉਹਨੂੰ ਸਮਝਦੇ ਹੋ। ਜੇ ਆਪ ਪੜ੍ਹਨੀ ਨਾ ਆਏ ਤੇ ਕਿਸੇ ਪੜ੍ਹਨ ਵਾਲੇ ਕੋਲ ਪੜ੍ਹਾਈ ਦੀ, ਫਿਰ ਉਹਨੂੰ ਆਖੀਦਾ ਇਹਦਾ ਮਤਲਬ ਸਮਝਾ ਸਾਨੂੰ। ਸੱਚਮੁੱਚ ਇਸੇ ਤਰ੍ਹਾਂ ਇਹ ਗੁਰੂ ਦੇ ਗਿਆਨ ਦੀਆਂ ਚਿੱਠੀਆਂ ਹਨ ਸਾਡੇ ਕੋਲ। ਅਸੀਂ ਇਹਨਾਂ ਨੂੰ ਤੋਤਾ ਰਟਨੀ ਪੜ੍ਹਨਾ ਸ਼ੁਰੂ ਕਰ ਦਿੱਤਾ। ਇਹਨੂੰ ਵਿਚਾਰੀਏ। ਗੁਰੂ ਨਾਨਕ ਪਾਤਸ਼ਾਹ ਫਰਮਾਉਂਦੇ ਨੇ, ਇੱਕ ਦੂ ਜੀਭੋਂ ਲੱਖ ਹੋਏ, ਬੋਲੋ, ਲੱਖ ਹੋਵੇ ਲੱਖ ਵੀਸ, 1 ਲੱਖ ਤੋਂ 20 ਲੱਖ ਹੋ ਜਾਣ। ਫਿਰ ਲੱਖ ਲੱਖ ਗੇੜਾ ਆਖੀਐ। ਗੇੜਾ ਦਾ ਮਤਲਬ ਹੁੰਦਾ ਹੈ ਵਾਰੀ, ਫੇਰਾ। ਇੱਕ ਜੀਭ ਨਾਲ ਲੱਖ ਲੱਖ ਵਾਰੀ ਆਖੀਐ ਕੀ? ਏਕ ਨਾਮ ਜਗਦੀਸ਼। ਜਗਦੀਸ਼ ਪਰਮਾਤਮਾ ਦਾ ਇੱਕ ਸਿਫਾਤੀ ਨਾਮ ਹੈ, ਜਿਹਦਾ ਮਤਲਬ ਹੈ ਜਗਤ ਦਾ ਈਸ਼, ਸਾਰੇ ਜਗਤ ਦਾ ਜੋ ਮਾਲਕ ਹੈ। ਮਹਾਰਾਜ ਕਹਿੰਦੇ ਨੇ ਕਿ ਲੋਕਾਂ ਵਿੱਚ ਇਹ ਪ੍ਰਚਲਿਤ ਗੱਲ ਬਣ ਗਈ ਵੀ ਗਿਣਤੀ ਮਿਣਤੀ ਦੀਆਂ ਮਾਲਾ ਫੇਰੋ, ਰੱਬ ਖੁਸ਼ ਹੋ ਜਾਏ। ਇਹ ਖਿਆਲ ਹੈ, ਲੋਕ ਫੇਰਦੇ ਨੇ, ਮਾਲਾ ਵੀ ਰੱਖੀਆਂ ਹੋਈਆਂ ਨੇ, ਫੇਰਦੇ ਵੀ। ਪਰ ਸਾਡਾ ਬਾਬਾ ਤੇ ਕਹਿੰਦਾ ਵੀ ਮਾਲਾ ਫੇਰਨ ਦੀ ਬਜਾਏ, ਗਿਣਤੀਆਂ ਕਰਨ ਦੀ ਬਜਾਏ ਕੀ ਕਰੋ? ਸਾਸ ਸਾਸ ਸਿਮਰੋ ਗੋਬਿੰਦ, ਮਨ ਅੰਤਰ ਕੀ ਉਤਰੈ ਚਿੰਦ। ਆਸ ਅਨਿਤ ਤਿਆਗੋ ਤਰੰਗ, ਸੰਤ ਜਨਾਂ ਕੀ ਧੂਰ ਮਨ ਮੰਗ। ਆਪ ਛੋੜ ਬੇਨਤੀ ਕਰੋ, ਸਾਧ ਸੰਗ ਅਗਨ ਸਾਗਰ ਤਰੋ। ਹਰ ਧਨ ਕੇ ਭਰ ਲੇਹੁ ਭੰਡਾਰ, ਨਾਨਕ ਗੁਰ ਪੂਰੇ ਨਮਸਕਾਰ। ਗੁਰੂ ਬਾਬਾ ਜੀ ਕਹਿੰਦੇ ਨੇ ਇਹ ਖਿਆਲ ਪ੍ਰਚਲਿਤ ਹੈ ਵੀ ਏਤ ਰਾਹ ਪਤ ਪਵੜੀਆਂ, ਇਹ ਉਸ ਪਤੀ ਪਰਮੇਸ਼ਰ ਨੂੰ ਮਿਲਣ ਦੀਆਂ ਪੌੜੀਆਂ ਹਨ। ਏਤ ਰਾਹ, ਇਸ ਰਾਹ ਤੇ ਚੱਲ ਕੇ ਪਤ ਪਵੜੀਆਂ, ਪਰਮਾਤਮਾ ਰੂਪੀ ਪਤੀ ਨੂੰ ਮਿਲਣ ਦੀਆਂ ਪੌੜੀਆਂ ਹਨ। ਚੜ੍ਹੀਐ ਹੋਏ ਇਕੀਸ, ਜਿਹੜਾ ਇਹਨਾਂ ਪੌੜੀਆਂ ਨੂੰ ਚੜ੍ਹ ਜਾਏ ਉਹ ਇਕੀਸ ਹੋ ਜਾਂਦਾ। ਇਕੀਸ ਦਾ ਮਤਲਬ ਹੈ ਇੱਕ ਈਸ, ਪਰਮਾਤਮਾ ਨਾਲ ਇੱਕਮਿਕ ਹੋ ਜਾਣਾ। ਪਰ ਗੁਰੂ ਨਾਨਕ ਪਾਤਸ਼ਾਹ ਕਹਿੰਦੇ ਨੇ ਨਾ, ਮੈਂ ਇਹਦੇ ਨਾਲ ਸਹਿਮਤ ਨਹੀਂ ਹਾਂ। ਇਹਦਾ ਮਤਲਬ ਤੇ ਤੁਸੀਂ ਗਿਣਤੀਆਂ ਮਿਣਤੀਆਂ ਵਿੱਚ ਪਏ ਰਹੋਗੇ, ਮੈਂ ਇੰਨੇ ਪਾਠ ਕੀਤੇ, ਮੈਂ ਇੰਨੀਆਂ ਮਾਲਾ ਫੇਰੀਆਂ, ਰੱਬ ਇਹਨਾਂ ਗਿਣਤੀਆਂ ਤੇ ਪ੍ਰਸੰਨ ਨਹੀਂ। ਸੁਣ ਗੱਲਾਂ ਆਕਾਸ਼ ਕੀ, ਬੜਾ ਡੂੰਘਾ ਨੁਕਤਾ, ਫਲਸਫਾ ਹੈ ਨਾ। ਇਹ ਠੀਕ ਹੈ ਕਿ ਅਸੀਂ ਇੱਕ ਟਾਈਮ ਨਿਯਤ ਕਰ ਲਿਆ ਵੀ ਅਸੀਂ 4 ਦਿਨ ਲਾਉਣੇ ਨੇ ਸਵੇਰੇ ਸ਼ਾਮ, ਪਰ ਇੱਥੇ ਗੱਲ ਮੁੱਕ ਨਹੀਂ ਜਾਂਦੀ। ਜੇ ਇਹਨੂੰ ਹੋਰ ਖੋਲਾਂਗੇ, ਹੋਰ ਖੋਲਾਂਗੇ, ਸਮਾਂ ਤੇ ਲੱਗੇ। ਹੁਣ ਮਹਾਰਾਜ ਕਹਿੰਦੇ ਨੇ ਸੁਣ ਗੱਲਾਂ ਆਕਾਸ਼ ਕੀ। ਆਕਾਸ਼ ਦੀਆਂ ਗੱਲਾਂ ਹੁੰਦੀਆਂ ਨੇ ਉੱਚੀਆਂ ਗੱਲਾਂ।
ਇਹ ਇਹੋ ਜਿਹੀਆਂ ਉੱਚੀਆਂ ਗੱਲਾਂ ਸੁਣ ਕੇ ਕੀਟਾਂ ਆਈ ਰੀਸ। ਕੀਟ ਕਹਿੰਦੇ ਨੇ ਕੀੜਿਆਂ ਨੂੰ, ਇੱਕ ਹੋਵੇ ਤੇ ਕੀਟ, ਬਹੁਤੇ ਹੋਣ ਤੇ ਕੀਟਾਂ। ਕੀੜਿਆਂ ਨੂੰ ਰੀਸ ਆ ਗਈ। ਜਿਹੜੇ ਰੀਂਗਣ ਵਾਲੇ ਸਨ ਧਰਤੀ ਤੇ, ਉਹਨਾਂ ਨੇ ਕਿਹਾ ਵੀ ਅਸੀਂ ਵੀ ਫਿਰ ਗਿਣਤੀ ਮਿਣਤੀ ਕਰਕੇ ਕਰੀਏ। ਲੋਕ ਕਰਦੇ ਨੇ। ਮੈਂ ਕਹਿੰਦਾ ਉਹ ਵਾਹਿਗੁਰੂ ਵਾਹਿਗੁਰੂ ਰਾਮ ਰਾਮ ਕਰੋ ਕਰੋ, ਪਰ ਰਾਮ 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 ਇੱਕ, ਰਾਮ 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 ਦੋ, ਗਿਣਤੀ ਦੀ ਕੀ ਲੋੜ ਹੈ? ਪਰਮਾਤਮਾ ਦਾ ਸਿਮਰਨ ਕਰਨਾ। ਗੁਰੂ ਸਾਹਿਬ ਕਹਿੰਦੇ ਨੇ ਊਠਤ ਬੈਠਤ ਸੋਵਤ ਧਿਆਈਐ, ਮਾਰਗ ਚਲਤ ਹਰੇ ਹਰ। ਜਿਨ੍ਹਾਂ ਮਹਾਤਮਾ ਕੋਲ ਮੈਂ ਪੜ੍ਹਿਆ, ਸੰਤ ਤੇਜਾ ਸਿੰਘ ਜੀ ਡਬਲ MA, Harvard university ਦੇ ਡਬਲ MA ਸੀ। ਪਰ ਜਦੋਂ ਉਹ ਸਿਮਰਨ ਦੀ ਗੱਲ ਸਮਝਾਉਂਦੇ, ਬੜਾ ਹੀ ਸੌਖਾ ਤਰੀਕਾ ਸੀ ਉਹਨਾਂ। ਆਂਦੇ ਬੀਬੀਓ ਤੁਸੀਂ ਦੁੱਧ ਰਿੜਕਦੀਆਂ ਹੋ, ਆਮ ਬੀਬੀਆਂ ਅੱਗੇ ਰਿੜਕਦੀਆਂ, ਹੁਣ ਤੁਸੀਂ ਕਹਿੰਦੇ ਨਹੀਂ ਰਿੜਕਦੀਆਂ, ਚਲੋ ਕੋਈ ਗੱਲ ਨਹੀਂ, ਪਰ ਮੈਂ ਸਮਝਾਉਣ ਦੀ ਗੱਲ ਕਰ ਰਿਹਾ। ਉਹਨਾਂ ਨੇ ਕਹਿਣਾ ਸੱਜੇ ਹੱਥ ਦੀ ਰੱਸੀ ਖਿੱਚਦੀਆਂ ਹੋ ਨਾ ਤੇ ਆਖਿਆ ਕਰੋ ਵਾਹ, ਤੇ ਖੱਬੇ ਹੱਥ ਦੀ ਖਿੱਚੋ ਤੇ ਆਖੋ ਗੁਰੂ ਵਾਹਿਗੁਰੂ ਵਾਹਿਗੁਰੂ ਵਾਹਿ। ਨਾਲੇ ਦੁੱਧ ਰਿੜਕਿਆ ਜਾਏਗਾ, ਨਾਲੇ ਵਾਹਿਗੁਰੂ ਸਿਮਰਿਆ ਜਾਏਗਾ। ਆਟਾ ਗੁੰਨਦੀਆਂ ਹੋ, ਦੋ ਹੱਥਾਂ ਨਾਲ ਮੁੱਕੀ ਦਿੰਦੀਆਂ ਹੋ ਨਾ, ਸੱਜੇ ਹੱਥ ਦੀ ਮੁੱਕੀ ਤੇ ਵਾਹ ਗੁਰੂ ਵਾਹ ਗੁਰੂ। ਹੁਣ ਇੱਥੇ ਗਿਣਤੀ ਮਿਣਤੀ ਕਰਨ ਦੀ ਕੀ ਲੋੜ? ਪੈਦਲ ਤੁਰਦੇ ਹੋ, ਸੱਜਾ ਪੈਰ ਚੁੱਕੋ, ਆਖੋ ਵਾਹ ਗੁਰੂ ਵਾਹ ਗੁਰੂ, ਸਫ਼ਰ ਵੀ ਮੁੱਕ ਜਾਏਗਾ, ਸਿਮਰਨ ਵੀ ਹੋ ਜਾਏਗਾ। ਸਾਈਕਲ ਚਲਾਉਂਦੇ ਹੋ, ਸੱਜਾ ਪੈਡਲ ਦਬਾਓ, ਵਾਹ ਗੁਰੂ ਵਾਹ। ਮੇਰਾ ਮਤਲਬ ਜਿਹੜਾ ਸਮਾਂ, ਜਿਹੜਾ ਧਿਆਨ ਗਿਣਤੀ ਵਿੱਚ ਲਾਉਣਾ ਹੈ, ਓਨਾ ਸਮਾਂ ਉਧਰ ਲਾਈਏ। ਤੋ ਸੁਣ ਗੱਲਾਂ ਆਕਾਸ਼ ਕੀ, ਇਹ ਉੱਚੀਆਂ ਗੱਲਾਂ ਸੁਣ ਕੇ ਕੀਟਾਂ ਆਈ ਰੀਸ। ਕੀੜਿਆਂ ਨੂੰ ਵੀ ਰੀਸ ਆਈ ਵੀ ਆਪਾਂ ਵੀ ਗਿਣ ਕੇ ਮਾਲਾ ਫੇਰੀਏ ਤੇ ਰੱਬ ਨੂੰ ਮਿਲ ਜਾਏ। ਪਾਤਸ਼ਾਹ ਕਹਿੰਦੇ ਇਹਨਾਂ ਗਿਣਤੀਆਂ ਮਿਣਤੀਆਂ 'ਚ ਫਸ ਕੇ ਤੁਸੀਂ ਉਲਝ ਜਾਓਗੇ, ਫਿਰ ਤੁਸੀਂ ਦੱਸੋਗੇ ਲੋਕਾਂ ਨੂੰ ਮੈਂ ਇੰਨੀਆਂ ਮਾਲਾ ਫੇਰਦਾ, ਮੈਂ ਇੰਨੀਆਂ ਮਾਲੀਆਂ ਫੇਰਦਾ। ਆਂਦੇ ਇਹ ਨਾ ਕਹੋ, ਇਹ ਕਹੋ ਕਿ ਅਸੀਂ ਤੇ ਕੰਮ ਕਰਨਾ, ਇਹ ਉਹਦੀ ਮਿਹਰ ਹੈ ਕਿ ਕੁਛ ਟੁੱਟ ਕੇ ਦੇ ਦੇ। ਨਾਨਕ ਨਦਰੀ ਪਾਈਐ, ਆ ਫੈਸਲਾ ਹੈ। ਨਾਨਕ ਜੀ ਫਰਮਾਉਂਦੇ ਨੇ, ਟਾਈਮ ਨਹੀਂ ਹੁੰਦਾ ਕਈ ਵਾਰੀ ਕਈ ਗੱਲਾਂ ਸਮਝਾਉਣ ਲਈ ਕੋਈ ਨਾ ਕੋਈ ਸਾਖੀ ਸੁਣਾਈ ਜਾਏ ਨਾ। ਮੈਂ ਜਦੋਂ ਰਿਕਾਰਡਿੰਗ ਕਰਦਾ ਤੇ ਮੇਰੇ ਕੋਲ ਟਾਈਮ ਸਿਰਫ ਅੱਧਾ ਘੰਟਾ ਹੁੰਦਾ, ਤਾਂ ਮੈਨੂੰ ਉਹਦੇ 'ਚ ਸੀਮਤ ਹੋਣਾ ਪੈਂਦਾ। ਕਈਆਂ ਦੇ ਫੋਨ ਆਉਂਦੇ ਨੇ, ਬਾਬਾ ਜੀ ਜਦੋਂ ਤੁਸੀਂ ਸਾਖੀ ਸੁਣਾਉਂਦੇ ਹੋ ਨਾ ਫਿਰ ਸਾਨੂੰ ਬੜੀ ਸਮਝ ਆਉਂਦੀ। ਉਹਨਾਂ ਦਾ ਮਤਲਬ ਹੁੰਦਾ ਵੀ ਸਾਖੀ ਸੁਣਾਇਆ ਕਰੋ, ਪਰ ਇੰਨਾ ਟਾਈਮ ਨਹੀਂ ਹੁੰਦਾ। ਲਾਊਡ TV ਦੇ ਉੱਤੇ ਬੜਾ ਸੀਮਤ ਟਾਈਮ। ਹੁਣ ਮੈਂ ਜੇ ਤੁਹਾਨੂੰ ਛੋਟੀ ਜਿਹੀ ਸਾਖੀ ਸੁਣਾ ਦਿਆਂ, ਤੁਹਾਨੂੰ ਗੱਲ ਸਮਝ ਆ ਜਾਏ।
ਕਹਿੰਦੇ ਇੱਕ ਰਾਜਾ ਸੀ ਤੇ ਉਹ ਰਾਜਾ ਵੀ ਸੀ ਤੇ ਆਪਣੀ ਪਰਜਾ ਨੂੰ ਪਰਮਾਤਮਾ ਦੇ ਸਿਮਰਨ ਵਿੱਚ ਵੀ ਜੋੜਦਾ, ਚੰਗੇ ਪਾਸੇ ਵੀ ਤੋਰਦਾ, ਕਿਉਂਕਿ ਆਮ ਕਹਾਵਤ ਹੈ, ਜਥਾ ਰਾਜਾ ਤਥਾ ਪਰਜਾ। ਜਿਹੋ ਜਿਹਾ ਰਾਜਾ ਕਪਟੀ ਹੋਵੇਗਾ, ਝੂਠਾ ਹੋਵੇਗਾ, ਜ਼ੁਲਮ, ਉਹੋ ਜਿਹੀ ਪਰਜਾ ਬਣ ਜਾਂਦੀ। ਤੋ ਉਹ ਰਾਜਾ ਕੀ ਕਰਦਾ ਸੀ? ਉਹ ਲੋਕਾਂ ਨੂੰ ਪਰਮਾਤਮਾ ਦੇ ਸਿਮਰਨ ਵਿੱਚ ਵੀ ਜੋੜਦਾ। ਤੇ ਉਹਨੇ ਇੱਕ ਅਨਾਉਂਸਮੈਂਟ ਕੀਤੀ ਵੀ ਜਿਸ ਬੰਦੇ ਨੇ ਦਾਨ ਵੇਚਣਾ ਹੋਵੇ, ਮੇਰੇ ਕੋਲ ਆ ਜਾਓ। ਤੇ ਕਈ ਲੋਕ ਉਹਦੇ ਕੋਲ ਦਾਨ ਵੇਚਣ ਚਲੇ ਜਾਂਦੇ। ਫਿਰ ਰਾਜਾ ਉਹਨਾਂ ਨੂੰ ਸਮਝਾਉਂਦਾ ਬਈ ਕਿਉਂ ਵੇਚਦੇ ਹੋ? ਦਾਨ ਵੇਚਣ ਲਈ ਥੋੜ੍ਹਾ ਹੁੰਦਾ। ਆਂਹਦੇ ਸਾਨੂੰ ਪੈਸੇ ਚਾਹੀਦੇ ਨੇ, ਸਾਨੂੰ ਘਾਟਾ ਪੈ ਗਿਆ, ਸਾਨੂੰ ਉਹ ਹੋ ਗਿਆ। ਕਹਿੰਦਾ ਕੋਈ ਗੱਲ ਨਹੀਂ, ਤੁਸੀਂ ਪੈਸੇ ਲੈ ਜਾਓ, ਜਦੋਂ ਤੁਹਾਡੇ ਕੋਲ ਹੋਣਗੇ ਮੈਨੂੰ ਦੇ ਜਾਇਓ, ਪਰ ਵੇਚੋ ਨਾ, ਦਾਨ ਨਾ ਵੇਚੋ। ਕਈਆਂ ਨੂੰ ਸਮਝ ਆ ਜਾਂਦੀ, ਕਈਆਂ ਨੂੰ ਨਹੀਂ ਆਉਂਦੀ। ਇੱਕ ਬੰਦਾ ਬੜਾ ਅਮੀਰ ਸੀ, ਬੜਾ ਵੱਡਾ ਵਪਾਰੀ ਸੀ ਤੇ ਉਹ ਦਾਨ ਵੀ ਕਰਦਾ ਸੀ। ਕੋਈ ਐਸੀ ਠੋਕਰ ਲੱਗੀ ਕਹਿ ਲਓ ਜਾਂ ਘਾਟਾ ਪੈ ਗਿਆ ਤੇ ਉਹਦਾ ਬਹੁਤ ਸਾਰਾ ਨੁਕਸਾਨ ਹੋ ਗਿਆ, ਗਰੀਬ ਹੋ ਗਿਆ। ਉਹਦੇ ਕੰਨਾਂ ਵਿੱਚ ਵੀ ਰਾਜੇ ਦੀ ਇਹ ਆਵਾਜ਼ ਪਈ ਕਿ ਰਾਜਾ ਦਾਨ ਖਰੀਦਦਾ ਹੈ। ਉਹਨੇ ਸੋਚਿਆ, ਜਦੋਂ ਮੈਂ ਅਮੀਰ ਸੀ, ਮੇਰਾ ਬੜਾ ਵੱਡਾ ਕਾਰੋਬਾਰ ਸੀ, ਮੈਂ ਦਾਨ ਕਰਦਾ ਸੀ, ਤੇ ਜੇ ਮੈਂ ਕੋਈ ਦਾਨ ਵੇਚ ਦਿਆਂ, ਚਾਰ ਪੈਸੇ ਮਿਲ ਜਾਣਗੇ, ਮੈਂ ਫਿਰ ਅਮੀਰ ਹੋ ਜਾਵਾਂਗਾ, ਫਿਰ ਵਪਾਰ, ਫਿਰ ਦਾਨ ਕਰਦਾ। ਲਓ ਜੀ, ਉਸਨੇ ਤਿਆਰੀ ਕਰ ਲਈ। ਆਪਣੀ ਘਰਵਾਲੀ ਨੂੰ ਕਹਿਣ ਲੱਗਾ, ਭਲੀਏ ਲੋਕੇ, ਸਵੇਰੇ ਮੈਂ ਜਾਣਾ ਰਾਜੇ ਨੂੰ ਮਿਲਣ, ਤੇ ਤੂੰ ਮੈਨੂੰ ਦੋ ਰੋਟੀਆਂ ਪਕਾ ਦੀਂ, ਮੈਂ ਪੋਣੇ 'ਚ ਬੰਨ੍ਹ ਲਵਾਂਗਾ, ਨਾਲ ਲੈ ਜਾਵਾਂਗਾ, ਜਿੱਥੇ ਮੈਨੂੰ ਭੁੱਖ ਲੱਗੇਗੀ ਜਾਂ ਪਾਣੀ ਮਿਲੇਗਾ ਮੈਂ ਖਾ ਲਵਾਂਗਾ। ਤੁਰ ਪਿਆ। ਹੁਣ ਉਹ ਤੁਰਿਆ ਜਾਂਦਾ ਹੈ, ਇੱਕ ਜਗ੍ਹਾ ਉਹਨੂੰ ਭੁੱਖ ਲੱਗੀ, ਪਾਣੀ ਦਾ ਦੇਖਿਆ ਖੂਹ ਜਾਂ ਨਲਕਾ, ਤੇ ਉੱਥੇ ਬਹਿ ਕੇ ਖਾਣ ਲੱਗਾ। ਜਦੋਂ ਉਹਨੇ ਪੋਣਾ ਖੋਲ੍ਹਿਆ, ਐਨ ਉਸ ਵੇਲੇ ਇੱਕ ਕੁੱਤੀ ਆ ਗਈ। ਉਹਦੇ ਪਿੱਛੇ ਚਾਰ ਕਤੂਰੇ ਸਨ, ਉਹ ਆ ਕੇ ਕੋਲ ਬਹਿ ਗਏ। ਇਹ ਬੰਦਾ ਸਮਝ ਗਿਆ ਵੀ ਇਹ ਕੁੱਤੀ ਨੂੰ ਲੋੜ ਹੈ। ਉਹਨੇ ਇੱਕ ਰੋਟੀ ਪਾ ਦਿੱਤੀ, ਕਹਿੰਦਾ ਮੈਂ ਇੱਕ ਖਾ ਲਵਾਂਗਾ। ਪਰ ਉਹ ਕੁੱਤੀ ਹਾਲੀ ਵੀ ਨਾ, ਉਹਦੇ ਪਿੱਛੇ ਚਾਰ ਕਤੂਰੇ ਵੀ ਸੀ। ਉਹਨੇ ਦੂਜੀ ਵੀ ਪਾ ਦਿੱਤੀ, ਦੋਵੇਂ ਰੋਟੀਆਂ ਪਾ ਦਿੱਤੀ ਤੇ ਆਪ ਪਾਣੀ ਦਾ ਬੁੱਕ ਪੀ ਕੇ ਤੁਰ ਪਿਆ ਵੀ ਚਲੋ ਸ਼ਹਿਰ ਜਾ ਕੇ ਮੈਂ ਕਦੇ ਖਾ ਲਵਾਂਗਾ ਕੁਝ। ਉਹ ਹੁਣ ਰਾਜੇ ਕੋਲ ਪਹੁੰਚ ਗਿਆ। ਰਾਜੇ ਨੇ ਉਹਦਾ ਬੜਾ ਸਤਿਕਾਰ ਕੀਤਾ, ਬਿਠਾਇਆ ਤੇ ਕਹਿਣ ਲੱਗਾ, ਆਓ ਸੇਠ ਜੀ, ਕਿਵੇਂ ਆਏ? ਕਹਿੰਦਾ ਜੀ ਮੈਂ ਸੁਣਿਆ ਤੁਸੀਂ ਦਾਨ ਖਰੀਦਦੇ ਹੋ। ਕਹਿੰਦਾ ਹਾਂ। ਕਹਿੰਦਾ ਮੈਂ ਦਾਨ ਵੇਚਣ ਆਇਆ।
ਕਹਿਣ ਲੱਗੇ, ਦਾਨ ਕਿਉਂ ਵੇਚਦੇ ਹੋ? ਕਹਿੰਦੇ ਜੀ, ਜਦੋਂ ਮੈਂ ਅਮੀਰ ਸੀਗਾ ਉਦੋਂ ਮੈਂ ਦਾਨ ਕੀਤਾ ਸੀ ਤੇ ਹੁਣ ਕਿਸੇ ਕਾਰਨ ਮੈਂ ਗਰੀਬ ਹੋ ਗਿਆ, ਇਸ ਲਈ ਮੈਂ ਸੁਣਿਆ ਦਾਨ ਤੁਸੀਂ ਖਰੀਦਦੇ ਹੋ, ਮੈਂ ਕਿਹਾ ਵੇਚ ਦੇ, ਚਾਰ ਪੈਸੇ ਮਿਲ ਜਾਣਗੇ, ਫਿਰ ਆਪਾਂ ਵਪਾਰ ਕਰ ਲਵਾਂਗੇ, ਫਿਰ ਅਮੀਰ ਬਣ ਜਾ, ਫਿਰ ਦਾਨ ਕਰਦਾ। ਰਾਜੇ ਨੇ ਬੜਾ ਸਮਝਾਇਆ, ਆਂਹਦਾ ਤੁਸੀਂ ਪੈਸੇ ਲੈ ਜਾਓ, ਕਾਰੋਬਾਰ ਕਰੋ। ਆ ਜਿਵੇਂ ਬੈਂਕਾਂ ਵਾਲੇ ਲੋਨ ਦਿੰਦੇ ਨੇ, ਕਾਹਦੇ ਲਈ ਦਿੰਦੇ ਨੇ? ਹੁਣ ਜੇ ਕੋਈ ਲੋਨ ਲੈ ਕੇ ਸ਼ਰਾਬ ਪੀ ਲੇ ਜਾਂ ਹੋਰ ਗਲਤ ਕੰਮ ਕਰ ਰਿਹਾ ਤੇ ਬੈਂਕ ਵਾਲੇ ਕੀ ਕਰਨ? ਉਹਨਾਂ ਦੇ ਕੁਰਕੀ ਕਰਨੀ ਹੈ। ਰਾਜੇ ਦਾ ਮਕਸਦ ਇਹ ਸੀ ਕਿ ਲੋਕ ਦਾਨ ਵੇਚਣ ਨਾ, ਕੰਮ ਕਾਰ ਕਰਨ। ਪਰ ਉਹ ਅਮੀਰ ਬੰਦਾ ਨਹੀਂ ਮੰਨਿਆ। ਆਂਹਦਾ ਜੀ ਇਸ ਤਰ੍ਹਾਂ ਨਹੀਂ, ਮੈਂ ਤੇ ਜੇ ਕੋਈ ਦਾਨ ਮੇਰਾ ਵਿਕਦਾ ਹੈ ਤੇ ਲੈ ਲਓ, ਨਹੀਂ ਤੇ ਮੈਂ ਇਸ ਤਰ੍ਹਾਂ ਪੈਸੇ ਨਹੀਂ ਲੈਂਦਾ। ਗੱਲ ਕੀ, ਰਾਜਾ ਮਜਬੂਰ ਹੋ ਗਿਆ, ਕਹਿਣ ਲੱਗਾ ਦੱਸ ਫਿਰ ਕਿਹੜਾ ਦਾਨ ਵੇਚਣਾ? ਉਹ ਹੁਣ ਦੱਸਣ ਲੱਗ ਪਿਆ ਵੀ ਜੀ ਮੈਂ ਉੱਥੇ ਇੱਕ ਸਕੂਲ ਬਣਾਇਆ ਸੀ, ਉੱਥੇ ਮੈਂ ਇੱਕ ਪੁਲ ਬਣਾਇਆ ਸੀ, ਉੱਥੇ ਮੈਂ ਇੱਕ ਨਲਕਾ ਲਵਾਇਆ ਸੀ। ਉਹ ਦੱਸੀ ਗਿਆ ਤੇ ਰਾਜਾ ਕਹੀ ਗਿਆ ਵੀ ਉਹਦਾ ਕੋਈ ਮੁੱਲ ਨਹੀਂ ਪਿਆ, ਉਹਦਾ ਕੋਈ ਮੁੱਲ ਨਹੀਂ ਪਿਆ, ਉਹਦਾ ਕੋਈ। ਜਿੰਨੇ ਕੋਲ ਯਾਦ ਸੀ ਉਹਨੇ ਸਾਰੇ ਦੱਸ ਦਿੱਤੇ। ਜਦੋਂ ਮੁੱਲ ਹੀ ਨਹੀਂ ਪਿਆ ਤੇ ਹੁਣ ਰਾਜੇ ਨੇ ਕੀ ਦੇਣਾ ਤੇ ਉਹਨੇ ਲੈਣਾ ਕੀ? ਉੱਠ ਕੇ ਤੁਰ ਪਿਆ। ਕਹਿੰਦਾ ਚੰਗਾ ਜੀ ਮੈਂ ਚੱਲਦਾ। ਕਹਿੰਦਾ ਬਹਿ ਜਾਓ, ਇੱਕ ਦਾਨ ਤੁਹਾਡਾ ਐਸਾ ਹੈ ਜਿਹਦਾ ਮੁੱਲ ਬਹੁਤ ਜ਼ਿਆਦਾ ਹੈ, ਜੇ ਮੈਂ ਆਪਣਾ ਰਾਜ ਵੀ ਦੇ ਦਿਆਂ ਤੁਹਾਨੂੰ, ਉਹਦਾ ਮੁੱਲ ਨਹੀਂ ਦਿੱਤਾ ਜਾ ਸਕਦਾ। ਸੋਚ ਸੋਚ ਕੇ ਕਹਿੰਦਾ ਜੀ ਮੈਂ ਤਾਂ ਜੋ ਕੀਤਾ ਸੀ ਉਹ ਤੁਹਾਨੂੰ ਦੱਸ ਦਿੱਤਾ। ਜਦੋਂ ਰਾਜੇ ਨੇ ਵੇਖਿਆ ਵੀ ਇਹਨੂੰ ਵਾਕਈ ਯਾਦ ਨਹੀਂ, ਕਹਿਣ ਲੱਗਾ ਜਿਹੜਾ ਤੂੰ ਕੁੱਤੀ ਨੂੰ ਦੋ ਰੋਟੀਆਂ ਪਾਈਆਂ ਹਨ ਉਹਦਾ ਮੁੱਲ ਪੈ ਗਿਆ, ਕਿਉਂਕਿ ਉਹ ਤੂੰ ਭੁੱਲ ਗਿਆ। ਹੁਣ ਤੁਸੀਂ ਆਪੇ ਨੋਟ ਕਰ ਲਓ, ਨੇਕ ਕੰਮ ਕਰਕੇ ਜੇ ਤੁਸੀਂ ਭੁੱਲ ਜਾਓਗੇ ਤਾਂ ਉਹਦੀ ਕੀਮਤ ਪੈ ਜਾਏਗੀ। ਹੋਰ ਸੌਖਾ ਕਰਕੇ ਸਮਝਣਾ ਹੋਵੇ, ਜਿਹੜਾ ਬੀਜ ਖੇਤ ਦੇ ਅੰਦਰ ਚਲਾ ਜਾਏ ਉਹ ਉਗਦਾ ਹੈ, ਜਿਹੜਾ ਬੀਜ ਬਾਹਰ ਪਿਆ ਰਹਿ ਜਾਏ ਉਹਨੂੰ ਜਾਂ ਧੁੱਪ ਸੁਕਾ ਦਿੰਦੀ ਹੈ ਜਾਂ ਪੰਛੀ ਚੁੱਕ ਕੇ ਲੈ ਜਾਂਦੇ, ਉਹ ਉਗਦਾ ਨਹੀਂ ਹੈਗਾ। ਇਹ ਜਿਹੜਾ ਗਿਣਤੀਆਂ ਮਿਣਤੀਆਂ ਕਰਨੀਆਂ ਤੇ ਦੱਸਣੀਆਂ, ਇਹ ਗੁਰਮਤਿ ਵਿੱਚ ਪ੍ਰਵਾਨ ਨਹੀਂ। ਸਾਨੂੰ ਗੁਰੂ ਦਾ ਹੁਕਮ ਹੈ ਵੀ ਸਵੇਰੇ ਉੱਠੋ, ਅੰਤਰ ਗੁਰ ਆਰਾਧਣਾ, ਜਿਹਵਾ ਜਪ ਗੁਰ ਨੇਤਰੀ ਸਤਿਗੁਰ ਪੇਖਣਾ, ਸਰਵਣੀ ਸੁਣਨਾ ਗੁਰ ਨਾਮ, ਸਤਿਗੁਰ ਸੇਤੀ ਰਤਿਆਂ ਕਰੀ ਚੱਲੋ, ਪਤਾ ਨਹੀਂ ਕਦੋਂ ਉਹਦੀ ਮਿਹਰ ਹੋ ਜਾਏ। ਤੋ ਇਸ ਪੌੜੀ ਵਿੱਚ ਬਹੁਤ ਡੂੰਘੀ ਗੱਲ ਹੈ, ਜਦ ਤੱਕ ਇਹਨੂੰ ਇੰਨਾ ਸਮਾਂ ਨਾ ਲਾਓ ਸਮਝ ਹੀ ਨਹੀਂ ਆਉਂਦੀ।